ਹੋਟਲ ਦੀ ਆ.ੜ ਦੇ ਵਿੱਚ ਚੱਲ ਰਿਹਾ ਸੀ ਜਿਸਮ ਫਰੋਸ਼ੀ ਦਾ ਧੰਦਾ। ਦੇਖੋ ਕਿਵੇਂ ਵੱਡੀ ਉਮਰ ਦੀਆਂ ਔਰਤਾਂ ਸਮੇਤ ਮੁੰਡੇ ਪੁਲਿਸ ਨੇ ਕੀਤੇ ਗ੍ਰਿਫਤਾਰ, ਜੋ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਦੱਸ ਦਈਏ ਕਿ ਮਾਨਸਾ ਸ਼ਹਿਰ ਦੇ ਇੱਕ ਵੱਡੇ ਹੋਟਲ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਉੱਥੇ ਚੌਦਾਂ ਲੜਕੇ ਲੜਕੀਆਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਜੋ ਹੋਟਲ ਦੀ ਆ.ੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਇੰਸਪੈਕਟਰ ਰੁਪਿੰਦਰ ਕੌਰ ਦਾ ਕਹਿਣਾ ਹੈ ਕਿ ਉਸ ਨੂੰ ਸੂਚਨਾ ਮਿਲੀ ਸੀ ਤਾਂ ਉਹਨਾਂ ਦੇ ਵੱਲੋਂ ਇਸ ਹੋਟਲ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ, ਜਿੱਥੇ ਕਿ ਆਹ ਸੱਤ ਜੋੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਜਿਸ ਦੇ ਵਿੱਚ ਲੜਕੀਆਂ, ਲੜਕੇ ਤੇ ਔਰਤਾਂ ਵੀ ਸ਼ਾਮਲ ਨੇ। ਸੋ ਕੀ ਕਹਿਣਾ ਹੈ, ਤੁਸੀਂ ਵੀ ਸੁਣੋ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰੋ ਤੇ ਵਿਚਾਰ ਵੀ ਜ਼ਰੂਰ ਦਿਓ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ ਤੇ ਰੇਡ ਕੀਤੀ ਹੈ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ ਪੰਜ ਸੱਤ ਦੇ ਕਰੀਬ।
ਮੈਡਮ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊ?